ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਤਿੰਨ ਗਾਵਾਂ ਸੇਲ ਲਈ ਲੈ ਕੇ ਆਏ ਜੀ।
ਪੀੜਾ।
ਤਿੰਨੇ ਬਾਈ ਟੌਪ ਦੀਆਂ ਤੇ ਤਿੰਨੇ ਬਾਈ ਤਾਜ਼ੀਆਂ ਸੂਈਆਂ ਨੇ। ਆਓ ਕਰ ਲੈਨੇ ਬਾਈ ਨਾਲ ਗੱਲਬਾਤ। ਅੱਜ ਬਾਈ ਜੀ, ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਡਾਕਟਰ ਸਾਹਿਬ।
ਹੋਰ ਠੀਕ ਹੋ? ਵਧੀਆ।
ਵਧੀਆ ਜੀ, ਵਧੀਆ।
ਕਿਵੇਂ ਚੱਲਦਾ ਕੰਮ ਕਾਰ?
ਕੰਮ ਵਧੀਆ ਚੱਲਦਾ ਜੀ।
ਚਲੋ ਵਧੀਆ। ਨਾਮ ਤੇ ਐਡਰੈਸ ਬੋਲ।
ਨਾਮ ਬੱਗਾ ਸਿੰਘ ਆ ਜੀ, ਪਿੰਡ ਛੰਨਾ ਗੁਲਾਬ ਸਿੰਘ ਵਾਲਾ, ਜ਼ਿਲ੍ਹਾ ਬਰਨਾਲਾ ਜੀ, ਤਹਿਸੀਲ ਤਪਾ ਜੀ।
ਹੂੰ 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 ਨੇੜੇ ਪਿੰਡ ਆਪਾਂ ਨੂੰ।
ਨੇੜੇ ਪਿੰਡ ਜੀ, ਇਧਰ ਭਦੌੜ ਆ, ਇਧਰ ਭਾਈ ਰੂਪਾ, ਭਾਈ ਰੂਪੇ ਵਾਲੀ ਸੜਕ ਤੇ ਘਰ ਆ ਖੇਤ ਦੇ ਵਿੱਚ।
ਹੂੰ ਮੋਬਾਈਲ ਨੰਬਰ ਬੋਲ।
ਚੁਰਾਨਵੇਂ ਛੇ ਸੌ ਚਾਲੀ ਚੁਰੰਜਾ ਇੱਕ ਸੌ ਅਠਾਨਵੇਂ।
ਜਿਹੜੀ ਪਹਿਲੇ ਨੰਬਰ ਤੇ ਵੈੜ ਦੇਖਦੇ, ਕਿਹੜਾ ਸੂਆ ਸੂਈ ਹੈ?
ਇਹ ਦੂਜਾ ਸੂਆ ਸੂਈ ਹੈ ਡਾਕਟਰ ਸਾਹਿਬ।
ਕਦੋਂ ਸੂਈ ਹੈ ਵੀਰੇ?
ਇਹ ਸਵੇਰੇ ਸੂਏ ਚਾਰ ਕੁ ਵਜੇ ਜੀ।
ਬੱਚਾ ਕੀ ਦੇਤਾ ਇਹਨੇ?
ਬੱਸੀ ਦੇਗੀ ਡਾਕਟਰ ਸਾਹਿਬ।
ਵੱਛੀ ਦੇਗੀ। ਆ ਜੇਰ ਇਹਦੀ ਆ?
ਹਾਂ, ਆ ਜੇਰਾ ਪਈ ਹੈ ਜੀ।
ਜੇਰ ਬਾਈ ਬਾਲਟੀ 'ਚ ਰੱਖੀ ਬੈਠਾ ਤੇ ਬੱਚਾ ਦੇਤਾ ਵੱਛੀ। ਵੱਛੀ ਕਿਆ ਬਾਤ ਆ ਕਿ ਨਹੀਂ?
ਬੱਸੀ ਦੇ ਡਾਕਟਰ ਤੋਂ ਗੁਲਾਬੀ ਨਾਸਾਂ, ਗੁਲਾਬੀ ਥਣ ਤੇ ਬੱਸੀ ਦਾ ਕੱਦ ਕਾਠ।
ਹੂੰ ਬਹੁਤ ਚੰਗਾ ਬੱਚਾ ਦਾ। ਹੂੰ ਹੂੰ ਸਹੀ ਆ, ਕਿਆ ਬਾਤ ਆ, ਬਹੁਤ ਚੰਗਾ ਬੱਚਾ ਦਿੱਤਾ ਕਰਮ ਵਾਲੀ ਨੇ।
ਹਾਂ, ਨਾੜਗਾ ਨੂੜਗਾ ਦਿਖਾ ਦੇ ਬੱਚੇ ਦਾ ਲੈ।
ਹਾਂ, ਨਾੜੂਆ ਨਾਲ ਓਕੇ ਆ। ਦੋ ਨਗ ਮਿਲ ਜਾਣੇ ਆ। ਲੇਵਾ ਨੇੜ ਤੋਂ ਚੈੱਕ ਕਰਵਾਉਂਦੇ ਆ। ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਗੁਲਾਬੀ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ, ਫੁੱਲ ਕੱਦ ਕਿ ਨਹੀਂ?
ਹਾਂਜੀ ਹਾਂਜੀ।
ਫੁੱਲ ਕੱਦ, ਫੁੱਲ ਬਰੀਡ ਆ ਗਈ। ਖੋਲ ਦੇ ਬਈ, ਤੋੜ ਕੇ ਦਿਖਾ ਦੇ। ਪਛਾਂ ਤੋਂ ਲੇਵਾ ਚੈੱਕ ਕਰੋ, ਕਮਾਲ ਦਾ। ਕਿੰਨਾ ਦੁੱਧ ਨੂੰ ਐਸਟੀਮੇਟ ਜਾਂ ਰਿਕਾਰਡ ਜਾਂ ਪਿਛਲੇ ਸੂਏ ਦਾ ਬਈ?
ਡਾਕਟਰ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਪੱਚੀ ਛੱਬੀ ਲੀਟਰ ਦੁੱਧ ਪਾਇਆ ਵਾ ਬੈੜ ਦਾ।
ਪੈੜ ਬਹੁਤ ਚੰਗੀ ਆ ਨਾ, ਵੱਡੇ ਕੱਦ ਚ ਆ ਗਈ।
ਹਾਂਜੀ, ਬਰੀਕੀਆਂ 'ਚ ਬੈੜ ਆ।
ਹੂੰ
ਬੈੜ ਦੀ ਬੂਥੀ ਬਾਥੀ ਦਿਖਾ ਦੇ ਡਾਕਟਰ ਦੇ,
ਕਿਆ ਬਾਤ ਆ ਬਈ, ਫੇਸ ਦੇਖੋ ਹਨਾ।
ਜਮਾ ਬੱਸੀਆਂ ਵਾਲੀ ਬੂਥੀ ਆ।
ਸਹੀ ਗੱਲ ਆ, ਫੁੱਲ ਬਰੀਡ ਆ ਗਈ।
ਹਾਂ,
ਹੂੰ
ਤੇ ਤੋਰਾ ਤਾਰਾ ਬੈੜ ਦਾ ਇੰਨਾ ਚੰਗਾ, ਅੰਤੀ ਕੋਈ ਨਹੀਂ।
ਸਹੀ ਗੱਲ ਆ। ਬਾਕੀ ਬੱਚਾ ਵੀ ਮਗਰ ਵੱਛੀ ਆ ਗਈ ਬਈ, ਦੋ ਨਗ ਮਿਲ ਜਾਣੇ ਆ, ਕਿਉਂ ਵੱਛੀ ਨੇ ਵੀ ਕਰਮ ਵਾਲੀ ਨੇ ਨਾਲ ਹੀ ਤਿਆਰ ਹੋ ਜਾਣਾ ਹੁੰਦਾ। ਬਾਕੀ ਤੋਰਾ ਚੈੱਕ ਕਰੋ, ਇੱਕ ਨੰਬਰ ਤੋਰਾ ਕਰਮ ਵਾਲੀ ਦਾ। ਆਰਡਰ ਆਰਡਰ ਕਮਾਲ ਆ ਯਾਰ ਕਿ ਨਹੀਂ?
ਬਾਹਲੀ ਚੰਗੀ ਬੈੜ ਆ ਡਾਕਟਰ, ਕਿਸੇ ਵਾ ਉੱਤੋਂ ਪੱਧਰ ਪੁੱਧਰ ਲੈ, ਸੀਲ ਠੰਡੀ ਜਮਾ, ਅੰਤੀ ਕੋਈ ਨਹੀਂ।
ਹੂੰ ਸਹੀ ਗੱਲ ਆ। ਹੂੰ ਸਹੀ ਗੱਲ ਆ, ਕਿਆ ਬਾਤ ਆ ਬਾਈ। ਤੇ ਮੁੱਲ ਫਿਰ ਫੋਨ ਤੇ ਰੂ ਜਾਇਜ਼ ਹੋ?
ਮੁੱਲ ਫੋਨ ਤੇ ਹੋ ਡਾਕਟਰ। ਹਾਂਜੀ ਹਾਂਜੀ।
ਠੀਕ ਆ। ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋਊਗਾ, ਮੁੱਲ ਹੋਣਾ ਫੋਨ ਤੇ ਆ ਬਾਈ। ਲੇਵਾ ਲੂਵਾ ਇੱਕ ਵਾਰੀ ਨੇੜ ਤੋਂ ਚੈੱਕ ਕਰਵਾਉਂਦੇ ਆ, ਫਿਟਿੰਗ ਚੈੱਕ ਕਰ ਲਓ ਲੇਵੇ ਦੀ, ਕਮਾਲ ਆ ਬਾਈ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਗੁਲਾਬੀ ਥਣ। ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾਉਂਦਾ। ਚਵਾਈ ਦੇਖ ਹਨਾ, ਮੋਟਾ ਮੋਟਾ ਚੋਣ ਆ, ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ।
ਚੁਆਈ ਦਾ ਡਾਕਟਰ ਜਮਾ ਉਂਗਲ ਵਰਗੀ ਧਾਰ ਆਉਂਦੀ ਆ, ਨਲਕੇ ਵਰਗੀ ਧਾਰ ਆ ਜਮਾ।
ਮੈਂ ਕਹਿੰਦਾ ਨਿਬੜਦੀ ਆ ਚਵਾਈ ਕਿ ਨਹੀਂ?
ਹੂੰ
ਪੂਰੀ ਪੋਲੀ ਚਵਾਈ ਆ। ਲੈ ਖੜਕਾ ਸੁਣਦਾ ਚਵਾਈ ਦਾ, ਮੋਟਾ ਮੋਟਾ ਚੋਣ ਆ। ਕਿਆ ਬਾਤ ਆ ਬਈ, ਇੱਕ ਨੰਬਰ ਚਵਾਈ ਆ ਕਿ ਨਹੀਂ?
ਹਾਂਜੀ ਹਾਂਜੀ।
ਹੂੰ ਲੈ ਦੂਜੇ ਥਣਾਂ ਚੋਂ ਚਵਾਈ ਚੈੱਕ ਕਰਿਓ। ਲੈ ਜਮਾਂ ਬੌਲਾ ਹੈਗਾ ਹਜੇ, ਮੋਟਾ ਮੋਟਾ ਚੋਣ, ਕਿਆ ਬਾਤ, ਬਾਹਲਾ ਚੰਗਾ ਚੋਣ ਲੱਗਿਆ।
ਬਾਹਲਾ ਚੰਗਾ ਚੋਣ ਹੈ, ਥਣ ਬਾਹਲਾ ਚੰਗਾ ਨਾ ਵੈੜ ਦਾ, ਥਣ ਦੇ ਸਿਰ ਤੇ ਚਵਾਈ ਹੁੰਦੀ ਹੈ।
ਹੂੰ ਥਣ ਵੀ ਮੁੱਠੀ ਵਾਲਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ, ਨਾੜਾ ਨੂਣਾ ਲੇਵੇ ਤੇ ਫੁੱਲ, ਠੰਡੀ ਸੀਲ, ਨਿਆਣਾ ਪਾਉਣਾ ਪਾ, ਨਹੀਂ ਪਾਉਣਾ ਨਾ ਪਾ, ਕਿ ਨਹੀਂ ਬਈ?
ਹੂੰ ਹਾਂਜੀ ਹਾਂ,
ਹੂੰ ਬੱਚਾ ਮਗਰ ਵੱਛੀ, ਵੱਛੀ ਵੀ ਬਹੁਤ ਚੰਗੀ ਆ, ਥਣ ਥੁਣ ਵੀ ਬਾਹਲਾ ਚੰਗਾ ਲੱਗਿਆ ਕਰਮਾਂ ਵਾਲੀ ਬੱਚੀ ਦੇਖੋ ਲੈ।
ਸੀਲ ਠੰਡੀ ਵਾਲੀ ਬੈੜ।
ਹੂੰ ਪੂਰੀ ਵਿੱਥੀ ਤੇ ਕੱਲਾ ਕੱਲਾ।
ਬੱਸੀ ਦਾ ਤਾਂ ਅੰਤ ਹੀ ਕੋਈ ਨਹੀਂ ਡਾਕਟਰ, ਬੱਸੀ ਵੀ ਦਿਖਾ ਦੇ ਸਾਰੀ ਜਮਾ। ਦੇਖ ਕੱਦ ਕਾਠ ਬੱਸੀ ਦਾ, ਰੰਗ ਪ੍ਰਿੰਟ, ਬੂਥੀ ਬਾਥੀ ਬੱਸੀ ਦੀ ਲੈ।
ਹੂੰ ਸਹੀ ਆ। ਹੂੰ ਸਹੀ ਆ ਬਾਈ, ਕਿਆ ਬਾਤਾਂ ਨੇ।
ਹਾਂ,
ਅੱਗੇ ਆ ਗਈ ਵੀਰੇ ਦੋ ਨੰਬਰ ਤੇ, ਕਿਹੜਾ ਸੂਆ ਵੈੜ,
ਇਹ ਦੂਜਾ ਸੂਆ ਸੂਈ ਡਾਕਟਰ, ਇਹ ਕੱਲ ਦੀ ਸੂਈ ਵੀ ਹੈ, ਬੱਸਾ ਇਹਦੇ ਮਗਰ।
ਕਦੋਂ ਸੂਈ ਆ ਵੀਰੇ? ਬੱਚਾ ਕੀ ਦੇਤਾ ਨੇ? ਬੱਚਾ ਦੇਤਾ ਬਾਈ।
ਹਾਂਜੀ,
ਲੇਵਾ ਲੂਵਾ ਬੜਾ ਚੰਗਾ ਹਨਾ।
ਬਾਹਲੀ ਸੀਲ ਠੰਡੀ, ਬੰਦ ਲੇਵੇ, ਜਰਸੀ ਕ੍ਰੋਸ ਆ ਜੀ।
ਜਰਸੀ ਚ ਆ ਗਈ, ਜਰਸੀ ਕ੍ਰਾਸ, ਬੰਦ ਲੇਵੇ ਦੀ। ਲੈ ਲੇਵਾ ਚੈੱਕ ਕਰੋ, ਪੂਰਾ ਪੰਡ ਵਾਲਾ ਲੇਵਾ ਕਿ ਨਹੀਂ?
ਹਾਂਜੀ,
ਕਿਆ ਬਾਤ ਆ, ਫਿੱਟ ਫਿੱਟ ਲੇਵਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਮੁੱਠੀ ਵਾਲਾ ਥਣ, ਫੁੱਲ ਬਰੀਡ ਬਾਈ। ਕਿਆ ਬਾਤ ਆ, ਖੋਲ ਦੇ ਬਾਈ, ਤੋੜ ਕੇ ਦਿਖਾ ਦੇ। ਫੇਸ ਦੀ ਬਿਊਟੀ ਚੰਗੀ ਆ, ਚਮਕ ਚੰਗੀ ਆ, ਬਰੀਡ ਚੰਗੀ ਆ, ਸੂਈ ਸਵਾਈ ਆ। ਬਾਕੀ ਤੋਰਾ ਚੈੱਕ ਕਰਵਾਉਣੇ ਆ। ਲੈ ਤੋਰਾ ਚੈੱਕ ਕਰੋ, ਇੱਕ ਨੰਬਰ। ਕਿੰਨਾ ਕੁ ਰਿਕਾਰਡ ਆ ਐਸਟੀਮੇਟ ਜਾਂ ਦੁੱਧ ਦਾ?
ਡਾਕਟਰ ਦਾ ਮਾਲਕਾਂ ਨੇ ਦੱਸਣ ਦੇ ਹਿਸਾਬ ਨਾਲ ਤੇਈ ਚੌਵੀ ਕਿਲੋ ਦੁੱਧ ਪਾਇਆ ਬੈੜ ਦਾ।
ਹੂੰ ਓਕੇ, ਤੋਰਾ ਚੈੱਕ ਕਰੋ, ਇੱਕ ਨੰਬਰ। ਫੇਸ ਫੂਸ ਬੜਾ ਪਿਆਰਾ ਹਨਾ।
ਹਾਂਜੀ ਹਾਂਜੀ
ਹੂੰ ਤੇ ਮੁੱਲ ਫਿਰ ਫੋਨ ਤੇ ਹੋ ਜਾਊ, ਜਾਇਜ਼ ਹੀ ਹੋ?
ਹਾਂਜੀ, ਮੁੱਲ ਫੋਨ ਤੇ ਹੋਊਗਾ। ਹਾਂ, ਜਾਇਜ਼ ਹੋਊ,
ਠੀਕ ਆ ਬਾਈ, ਬਾਹਲਾ ਮੁੱਲ ਨਹੀਂ ਕਰਦੇ ਬਾਈ ਕਹਿੰਦਾ ਜਾਇਜ਼ ਮੁੱਲ ਰੱਖਾਂਗੇ, ਮੁੱਲ ਹੋਊਗਾ ਫੋਨ ਤੇ, ਖਿੱਚ ਕੇ ਮੁੱਲ ਰੱਖਾਂਗੇ। ਥਣ ਬਾਹਲਾ ਕੰਮ ਦਾ ਲੱਗਿਆ, ਹੱਥੀ ਚੋਲੇ ਚਾਹੇ ਮਸ਼ੀਨ ਨਾ ਚੱਲੇ।
ਕਿਸੇ ਪਾਸੇ ਵੀ ਨਹੀਂ ਡਾਕਟਰ ਬੈੜ ਹੱਥ ਦਿਖਾਉਂਦੀ, ਉੱਤੋਂ ਪੱਧਰ ਪੁੱਧਰ, ਲੰਮੀ ਲੁੰਮੀ, ਰੰਗ ਬਾਜ।
ਹੂੰ ਬਰੀਕ ਬਰੀਕ ਕਿੰਨੀ ਆ ਨਾ।
ਹਾਂਜੀ ਹਾਂਜੀ,
ਹੂੰ ਬਾਕੀ ਧਾਰਾਂ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਬਾਹਲੀ ਚੰਗੀ ਚਵਾਈ ਆ ਨਾ, ਮੋਟਾ ਮੋਟਾ ਚੋਣਾ।
ਬਾਹਲੀ ਚੰਗੀ ਚਵਾਈ ਨਾ, ਥਣ ਬਾਹਲਾ ਚੰਗਾ ਨਾ ਬੈੜ ਦਾ।
ਹੂੰ ਜਿਵੇਂ ਮਰਜ਼ੀ ਚੋਈ ਚੱਲ, ਕੋਈ ਚੱਕਰ ਨਹੀਂ, ਕਹਿਣਾ ਕਰਮ ਵਾਲੇ ਨੇ ਕੁਛ ਨਹੀਂ, ਠੰਡੀ ਸੀਲ ਆ। ਨਿਆਣਾ ਵੀ ਨਹੀਂ ਪਾਇਆ ਬਾਈ ਨੇ ਕਹਿੰਦੇ ਬਾਈ।
ਨਾ ਨਿਆਣਾ ਦਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਹੂੰ ਬਾਕੀ ਚਵਾਈ ਚੈੱਕ ਕਰੋ ਲੈ, ਇੱਕ ਨੰਬਰ ਚੋਣਾ, ਮੋਟਾ ਮੋਟਾ ਚੋਣਾ, ਜਿਵੇਂ ਮਰਜ਼ੀ ਚੋਈ ਚੱਲ, ਬਾਹਲੀ ਚੰਗੀ ਚਵਾਈ ਹੈ। ਮੁੱਲ ਦਾ ਭਰਾ ਜਾਇਜ਼ ਹੀ ਹੋ?
ਹਾਂਜੀ, ਮੁੱਲ ਜਾਇਜ਼ ਹੋਊ।
ਠੀਕ ਆ, ਬਾਹਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਹੋ, ਜਾਇਜ਼ ਮੁੱਲ ਹੋ। ਲੇਵਾ ਚੈੱਕ ਕਰੋ ਨੇੜ ਤੋਂ, ਪੂਰਾ ਪੰਡ ਵਾਲਾ ਲੇਵਾ, ਕੱਲਾ ਕੱਲਾ ਥਣ, ਪੂਰੀ ਵਿੱਥੀ ਦੇ ਥਣ। ਕਿਆ ਬਾਤ ਆ, ਚਵਾਈ ਚੂਈ ਇੱਕ ਨੰਬਰ।
ਲੈ ਠੰਡੀ ਸੀਲ ਡਾਕਟਰ ਇੰਨੀ ਕਾ ਬੈੜ ਲੈ,
ਹੂੰ ਕਿਆ ਬਾਤ ਆ, ਲੈ ਮੂਹਰੋਂ ਲੇਵਾ ਦੁਬਾਰੇ ਚੈੱਕ ਕਰਵਾ ਦੇ, ਪੂਰਾ ਪੰਡ ਵਾਲਾ ਲੇਵਾ।
ਫੇਸ ਫੂਸ ਦਿਖਾ ਦੇ, ਦੇਖ ਜਿਵੇਂ।
ਹੂੰ ਛੋਟਾ ਜਿਹਾ ਫੇਸ ਹੈ ਨਾ।
ਹਾਂ,
ਕਿਆ ਬਾਤ ਆ ਬਾਈ। ਅੱਗੇ ਆ ਗਈ ਲਾਸਟ, ਕਿਹੜਾ ਸੂਆ ਜੀ, ਕਦੋਂ ਸੂਈ ਹੈ ਬਾਈ?
ਇਹ ਦੂਜਾ ਸੂਆ ਸੂਈ ਹੈ, ਇਹਨੂੰ ਇਹ ਤੀਜਾ ਦੇਣਾ ਸੂਈ ਨੂੰ।
ਤੀਜਾ ਦਿਨ।
ਬੱਚਾ ਕੀ ਦੇਤਾ ਇਹਨੇ?
ਬੱਸਾ ਡਾਕਟਰ ਸਾਹਿਬ।
ਬੱਚਾ ਦੇਤਾ ਬਾਈ।
ਹਾਂਜੀ ਹਾਂਜੀ ਹਾਂਜੀ।
ਠੀਕ ਆ। ਵੈੜ ਚੰਗੀ ਹੈ ਨਾ? ਕਿਹੜੀ ਨਸਲ ਆ, ਜਰਸੀ?
ਜਰਸੀ, ਜਰਸੀ, ਪੰਜਾਬ ਵਾਲੀ ਜਰਸੀ ਆ।
ਓਕੇ, ਕਿੰਨਾ ਕੁ ਰਿਕਾਰਡ ਆ ਵੈਸੇ ਦਾ ਬਾਈ?
ਰਿਕਾਰਡ ਮਾਲਕਾਂ ਦੇ ਦੱਸਣ ਦੇ ਹਿਸਾਬ ਨਾਲ ਵੀਹ ਬਾਈ ਕਿਲੋ ਦੁੱਧ ਪਾਇਆ ਮੈਡਮ।
ਖੋਲ ਦੇ ਬਾਈ, ਤੋਰ ਕੇ ਦਿਖਾ ਦੇ। ਛੋਟਾ ਜਿਹਾ ਫੇਸ, ਟੋਆ ਟੂਆ, ਬੋਦੀ ਬਾਦੀ ਪੂਰੀ ਚੰਗੀ ਆ। ਥਣ ਲੇਵਾ ਬੜਾ ਚੰਗਾ, ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾੜਾਂ ਨੂੜਾਂ ਫੁੱਲ ਚੰਗੀਆਂ ਕਰਮਾਂ ਵਾਲੀ ਦੇ। ਬਾਕੀ ਕਲਰ ਵੀ ਚੰਗਾ ਕਰਮਾਂ ਵਾਲੀ ਦਾ। ਸੂਈ ਸਵਾਈ, ਬੱਚਾ ਦੇਤਾ ਬੱਚਾ ਬਾਈ। ਬਾਕੀ ਤੋਰਾ ਚੈੱਕ ਕਰਿਓ ਲੈ। ਤੋਰਾ ਤੂਰਾ ਇੱਕ ਨੰਬਰ ਆ ਕਿ ਨਹੀਂ?
ਜਮਾ ਇੱਕ ਨੰਬਰ ਤੋਰਾ ਡਾਕਟਰ
ਕਲਰ ਹੀ ਬੜਾ ਚੰਗਾ ਕਰਮ ਵਾਲੀ ਦਾ। ਬਾਕੀ ਲੇਵਾ ਦੇਖੋ, ਫਿੱਟ ਫਿੱਟ ਲੇਵਾ, ਫਿੱਟ ਫਿੱਟ ਲੇਵਾ। ਹੂੰ ਤੇ ਮੁੱਲ ਫਿਰ ਫੋਨ ਤੇ ਹੋ ਜਾਇਜ਼ ਹੀ ਹੋ?
ਹਾਂ, ਮੁੱਲ ਫੋਨ ਤੇ ਹੋ। ਜਾਇਜ਼ ਹੋਈ।
ਠੀਕ ਆ ਬਾਈ। ਬਾਲਾ ਬਾਈ ਕਹਿੰਦਾ ਮੁੱਲ ਨਹੀਂ ਕਰਦੇ, ਖਿੱਚ ਕੇ ਮੁੱਲ ਰੱਖਾਂਗੇ, ਜਾਇਜ਼ ਮੁੱਲ ਹੋ, ਮੁੱਲ ਹੋਊਗਾ ਫੋਨ ਤੇ। ਤੋਰਾ ਤੋਰਾ ਇੱਕ ਨੰਬਰ ਆ ਕਰਮਾਂ ਵਾਲਾ। ਬਾਕੀ ਧਾਰਾਂ ਇਹਦੀਆਂ ਵੀ ਕੋਈ ਚੱਕਰ ਨਹੀਂ ਬਾਈ, ਮਾਰ ਕੇ ਦਿਖਾ। ਚਵਾਈ ਚੰਗੀ ਆ ਨਾ?
ਚਵਾਈ ਤਾਂ ਬਾਹਲੀ ਚੰਗੀ ਆ ਡਾਕਟਰ ਬੈਠ
ਮੋਟਾ ਚੋਣ ਆ ਜਿਵੇਂ ਲੈ, ਕਿਆ ਬਾਤ, ਖੜਕਾ ਸੁਣਦਾ ਚਵਾਈ ਦਾ, ਇੱਕ ਨੰਬਰ ਚੋਣ ਆ, ਮੋਟਾ ਮੋਟਾ ਚੋਣ। ਲੈ ਇਧਰੋਂ ਵੀ ਚੈੱਕ ਕਰ ਲਓ ਚਵਾਈ।
ਨਿਆਣਾ ਪਾਉਣਾ ਪਾ ਲਾ, ਨਹੀਂ ਪਾਉਣਾ ਨਾ ਪਾ।
ਹੂੰ ਕਿਆ ਬਾਤ ਆ, ਇੱਕ ਨੰਬਰ ਚੋਣ, ਮੋਟਾ ਮੋਟਾ ਚੋਣ ਤੇ ਥਣ ਵੀ ਬਹੁਤ ਚੰਗਾ ਲੱਗਿਆ ਯਾਰ। ਲੈ ਪੂਰੀ ਵਿੱਥੀ ਤੇ ਕੱਲਾ ਕੱਲਾ ਥਣ, ਨਾਲਾ ਨੂੜਾ ਫੁੱਲ ਚੰਗੀ। ਤੇ ਕਿਸੇ ਵੀਰ ਨੂੰ ਬਾਈ ਤਿੰਨਾਂ ਚੋਂ ਕੋਈ ਵੀ ਪਸੰਦ ਆਵੇ ਬਾਈ ਨਾਲ ਕੰਟੈਕਟ ਕਰ ਲਿਓ ਜੀ। ਧੰਨਵਾਦ ਜੀ।